ਨੂੰ ਨਜ਼ਰੀ ਆਈ ਤੇ ਉਹਨਾਂ ਨੇ ਆਖਿਆ ਕਿ ਬੀਬੀ, ਸਤਿਗੁਰੂ ਨਾਨਕ ਕਲਗੀਧਰ ਪਾਤਸ਼ਾਹ ਤੇਰੇ ਤੇ ਪ੍ਰਸੰਨ ਨੇ, ਤੇਰੇ ਘਰ ਬੱਚਾ ਹੋਏਗਾ ਅਤੇ ਉਸ ਦੇ ਖੱਬੇ ਕੰਨ ਦੇ ਪਾਸੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ 5:15 ਦਾ ਟਾਈਮ ਹੋ ਚੁੱਕਿਆ ਜੀ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਲਿਆ। ਮਹਾਰਾਜ ਦੀ ਕੜਾਹ ਪ੍ਰਸ਼ਾਦ ਦੀ ਦੇਗ ਅਸੀਂ ਛਕ ਲਈ ਹੈ ਤੇ ਹੁਣ ਅਸੀਂ ਯਾਤਰਾ ਤੇ ਚੱਲੇ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ
ਇੱਕ ਨਿਸ਼ਾਨ ਹੋਏਗਾ। ਤਾਂ ਦੂਸਰੇ ਦਿਨ ਸਾਧ ਸੰਗਤ ਬੀਬੀ ਨੇ ਇਹ ਸੁਪਨਾ ਆਪਣੇ ਘਰ ਵਾਲੇ ਨੂੰ, ਪਤੀ ਨੂੰ ਸੁਣਾਇਆ ਤੇ ਦਿਨ ਰਾਤ ਸਿਮਰਨ ਵਿੱਚ ਜੁਟ ਗਈ।
ਤੇ ਅੱਗੇ ਮਿਲਦੇ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੋਬਿੰਦ ਘਾਟ ਦਾ ਮੇਨ ਗੇਟ ਹੈ ਜੀ ਇਹ। ਇੱਥੋਂ ਹੀ ਰਵਾਨਗੀ ਹੋਣੀ ਹੈ ਜੀ ਯਾਤਰਾ ਦੀ।
ਤੇ ਗੁਰੂ ਪਿਆਰਿਓ, ਐਸੀ ਕਲਗੀਧਰ ਦੀ ਬਖਸ਼ਿਸ਼ ਹੋਈ ਕਿ ਇਹਨਾਂ ਦੇ ਘਰ
ਆ ਤੁਸੀਂ ਦੇਖ ਸਕਦੇ ਹੋ, ਇਹ ਉਹ ਪੁਲ ਹੈ ਜਿੱਥੇ ਦੀ ਅਸੀਂ ਜਾਣਾ ਜੀ, ਇੱਥੋਂ ਦੀ ਹੋ ਜੀ।
ਇੱਕ ਬੜੇ ਸੁੰਦਰ ਪੁੱਤਰ ਨੇ, ਲੜਕੇ ਨੇ ਜਨਮ ਲਿਆ ਤੇ ਵਾਕਿਆ ਹੀ ਜਿਸ ਦੇ ਖੱਬੇ ਕੰਨ ਉੱਤੇ ਉਹਦਾ ਨਿਸ਼ਾਨ ਸੀ।
ਆਹ ਉਹ ਗੱਡੀਆਂ ਖੜੀਆਂ ਨੇ।
ਤਾਂ ਗੁਰੂ ਪਿਆਰਿਓ, ਇਹ ਗੁਰਸਿੱਖ ਜੋੜੀ ਜਦੋਂ ਬੱਚੇ ਨੂੰ ਵੇਖਦੀ ਤਾਂ ਇਹਨਾਂ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੀ ਵਾਰ-ਵਾਰ ਯਾਦ ਆਉਂਦੀ। ਜਦੋਂ ਬੱਚਾ ਵੱਡਾ ਹੋਇਆ ਹੈ ਨਾ, ਤਾਂ ਵੇਖੋ ਜਿੱਥੇ ਪੁੱਤਰ ਨੇ ਘਰ ਜਨਮ ਲਿਆ ਹੈ ਨਾ, ਤਾਂ ਉੱਥੇ ਗਰੀਬੀ ਵੀ ਦੂਰ ਹੋ ਗਈ।
ਆਪਾਂ ਇਸ ਗੱਡੀ ਦੇ ਵਿੱਚ ਆਏ ਸੀਗੇ ਤੇ ਇਹਨਾਂ ਨੇ ਉਰੇ ਲਾ ਦਿੱਤਾ ਸਾਨੂੰ।
ਐਸੀ ਕਲਗੀਧਰ ਦੀ ਰਹਿਮਤ ਬਖਸ਼ਿਸ਼ ਹੋਈ, ਪੁੱਤਰ ਹੋਇਆ ਤੇ ਗਰੀਬੀ ਕੰਗਾਲੀ ਵੀ ਦੂਰ ਹੋ ਗਈ, ਧਨ ਵੀ ਆ ਗਿਆ।
ਇਹ ਲਾਸਟ ਇਹਨਾਂ ਦਾ ਸਟਾਪ ਹੈ ਜੀ ਉਰੇ। ਇੱਥੋਂ ਫਿਰ ਸੰਗਤ ਨੇ ਸਾਰੀ, ਜਿੰਨੀ ਵੀ ਸੰਗਤ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਜਾਂਦੀ ਹੈ, ਇੱਥੋਂ ਹੀ ਪੈਦਲ ਯਾਤਰਾ ਸਟਾਰਟ ਹੁੰਦੀ ਹੈ ਜੀ ਇਹਨਾਂ ਦੀ।
ਤੇ ਜਦੋਂ ਪੁੱਤਰ ਤੁਰਨ ਜੋਗਾ ਹੋ ਗਿਆ ਹੈ ਨਾ, ਤੇ ਸੰਗਤ ਦੇ ਨਾਲ ਇਹ ਗੁਰਸਿੱਖ ਜੋੜੀ ਚੱਲ ਪਈ
ਹਾਂਜੀ, ਅੱਗੇ ਗੱਡੀ ਚੋਂ ਉਤਰੇ ਸੀਗੇ ਜੀ। ਇਹ ਪੁਲਨਾ ਵਿਲੇਜ ਪੈਂਦਾ ਜੀ ਇਹ। ਉਰੇ ਜਿਹੜੀ ਆਪਾਂ ਨੇ ਰਿਸ਼ੀਕੇਸ਼ ਸਾਹਿਬ ਤੋਂ ਰਜਿਸਟ੍ਰੇਸ਼ਨ ਕਰਵਾਈ ਸੀਗੀ ਤੇ ਇਹ ਦੁਬਾਰੇ ਇਹਨਾਂ ਨੂੰ ਮੰਨ ਲਓ
ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ। ਤਾਂ ਸਾਧ ਸੰਗਤ, ਐਸਾ ਹੋਇਆ
ਅਪਡੇਟ ਕਰਵਾਉਣੀ ਪੈਂਦੀ ਹੈ ਜੀ ਇਸ ਥਾਂ ਤੇ। ਹਾਂਜੀ, ਅਗਰ ਕਿਸੇ ਨੇ ਮੰਨ ਲਓ ਵੀ ਬੱਚਾ ਮੰਨ ਲਓ ਵੀ ਨਾਲ ਲੈ ਕੇ ਨਹੀਂ ਚੜ੍ਹ ਸਕਦਾ ਹੈਗਾ ਤੇ ਬੱਚੇ ਦੇ ਲਈ ਬਾਸਕਟ ਤੁਸੀਂ ਉਰੇ ਬੁੱਕ ਕਰ ਸਕਦੇ ਹੋ, ਇਹਨੂੰ ਨਾਲ ਲੈ ਕੇ ਜਾ ਸਕਦੇ ਹੋ।
ਕਿ ਸੰਗਤ ਦੇ ਨਾਲ ਜਦੋਂ ਜਾ ਰਹੇ ਸਨ ਨਾ, ਤੇ ਸੰਗਤ ਨਾਲੋਂ ਵਿਛੜ ਗਏ ਇਹ ਗੁਰਸਿੱਖ ਜੋੜੀ ਤੇ ਉਹਨਾਂ ਦਾ ਪੁੱਤਰ।
ਬਾਈ ਜੀ, कितने पैसे चार्ज लेते हो आप बच्चे के?
ਜਦੋਂ ਵਿਛੜ ਗਏ
बच्चे का 1600। कहाँ तक का लेते हैं जी?
ਤਾਂ ਸਾਧ ਸੰਗਤ,
गोविंद धाम तक का। ਠੀਕ ਹੈ ਜੀ, ਧੰਨਵਾਦ ਜੀ।
ਇੱਕ ਅੱਗੇ ਵੇਖਿਆ ਕਿ ਸੜਕ ਟੁੱਟੀ ਹੋਈ ਹੈ, ਰਸਤਾ ਬੰਦ ਹੈ,
ਹਾਂਜੀ, ਅਗਰ ਕੋਈ ਬਾਈ ਸਟਿੱਕ ਨਹੀਂ ਲੈ ਕੇ ਆਇਆ ਹੈਗਾ ਆਪਣੀ, ਤਾਂ ਇੱਥੋਂ ਵੀ ਅੱਗੇ ਰਸਤੇ ਦੇ ਵਿੱਚ ਤੁਸੀਂ ਸਟਿੱਕਾਂ, ਸੋਟੀਆਂ ਵਗੈਰਾ ਲੈ ਸਕਦੇ ਹੋ ਜੀ।
ਬਾਕੀ ਸਾਰੇ ਰੁਕ ਗਏ ਤੇ ਇਸ ਜੋੜੀ ਨੇ ਮਨ ਵਿੱਚ ਧਾਰ ਲਿਆ ਕਿ ਰੁਕਣਾ ਨਹੀਂ ਹੈ, ਵਾਹਿਗੁਰੂ ਵਾਹਿਗੁਰੂ ਕਹਿੰਦੇ ਤੁਰੇ ਜਾਣਾ।
ਆਹ ਦੇਖੋ ਜੀ, ਆਹ ਬਾਈਆਂ ਨੇ ਸਟਿੱਕਾਂ ਲਈਆਂ ਨੇ ਜੀ ਉਰੇ।
ਤਾਂ ਸਾਧ ਸੰਗਤ, ਇੱਕ ਐਸੀ ਜਗ੍ਹਾ ਆਈ, 10-15 ਕਿਲੋਮੀਟਰ ਚੜ੍ਹਾਈ ਸਿੱਧੀ।
चलो भाई, जमना जमना को आगे बढ़ा। ओ भाई, घोड़े वाले भीड़ मत करो, तुमने पीटा मेरा हाथ।
ਇਹ ਗੁਰਸਿੱਖ ਜੋੜੀ ਘਬਰਾ ਗਈ ਕਿ ਆਪ ਕਿਵੇਂ ਚੜਾਂਗੇ ਤੇ ਬੱਚੇ ਨੂੰ ਕਿਵੇਂ ਚੜਾਵਾਂਗੇ।
ਆਹ ਦੇਖੋ ਜੀ, ਇਹ ਬਹੁਤ ਜ਼ਿਆਦਾ ਉਚਾਈ 'ਤੇ ਚੜ੍ਹਾਈ ਹੈ ਜੀ।
ਅਰਦਾਸ ਕਰਨ ਲੱਗੇ ਕਿ ਹੇ ਕਲਗੀਧਰ ਪਾਤਸ਼ਾਹ, ਜਿਸ ਤਰ੍ਹਾਂ ਅੱਗੇ ਆਪ ਨੇ ਸਾਡੀ ਗਰੀਬਾਂ ਦੀ ਨਿਮਾਣਿਆਂ ਦੀ ਸੁਣੀ ਹੈ ਨਾ, ਹੁਣ ਵੀ ਸੁਣੋ ਪਾਤਸ਼ਾਹ, ਸਾਡੀ ਸਹਾਇਤਾ ਕਰੋ।
ਆਹ ਦੇਖੋ ਜੀ, ਛੋਟੇ ਛੋਟੇ ਬੱਚੇ ਨਾਲ ਆਉਂਦੇ ਹੋਏ ਜੀ, ਬਹੁਤ ਹਿੰਮਤੀ ਨੇ ਜੀ। ਆਹ ਦੇਖੋ ਜੀ,
ਤਾਂ ਸਾਧ ਸੰਗਤ, ਐਨੇ ਚਿਰ ਨੂੰ ਇੱਕ ਨੌਜਵਾਨ ਨੀਲੀ ਦਸਤਾਰ ਬੰਨ੍ਹੀ ਹੋਈ ਹੈ, ਉੱਪਰ ਆ ਗਿਆ ਹੈ।
ਤੇ ਸਾਡੇ ਪਰਿਵਾਰ ਦੇ। ਬਹੁਤ ਫਰਕ ਪੈ ਗਿਆ।
ਉਸ ਨੇ ਖੂੰਡੀ ਲਮਕਾਈ ਤੇ ਆਖਿਆ
ਹਾਂਜੀ, ਕਾਫੀ ਤੁਰਨ ਤੋਂ ਬਾਅਦ ਚੜ੍ਹਾਈ ਚੜ੍ਹੀ ਹੈ ਜੀ ਅਸੀਂ, ਤੇ ਉਸ ਤੋਂ ਬਾਅਦ
ਕਿ ਇਸ ਨੂੰ ਫੜ ਲਓ, ਮੈਂ ਤੁਹਾਨੂੰ ਉੱਪਰ ਖਿੱਚ ਲਵਾਂਗਾ।
ਆਹ ਉਤਰਾਈ ਆ ਗਈ ਜੀ।
ਤਾਂ ਸਾਧ ਸੰਗਤ, ਗੁਰਸਿੱਖ ਜੋੜੀ ਨੇ ਵਾਰ-ਵਾਰ ਖੂੰਡੀ ਫੜ ਕੇ ਵਾਰੋ ਵਾਰੀ ਉੱਪਰ ਚਲੇ ਗਏ।
ਫਿਰ ਥੋੜ੍ਹੀ ਉਤਰਾਈ ਆਉਂਦੀ ਹੈ, ਫਿਰ ਚੜ੍ਹਾਈ ਆਉਂਦੀ ਹੈ ਜੀ। ਇਹ ਇਸੇ ਤਰ੍ਹਾਂ ਮਤਲਬ ਵੀ ਯਾਤਰਾ ਕਰਨੀ ਹੈ ਜੀ। ਦੇਖੋ ਜੀ, ਯਾਤਰਾ ਦੇ ਉਰੇ ਸਰਦਾਈ ਤਿਆਰ ਕਰਦੇ ਹੋਏ ਜੀ।
ਤੇ ਜਦੋਂ ਉੱਪਰ ਚਲੇ ਗਏ ਨਾ, ਤਾਂ ਇਸ ਜੋੜੀ ਨੂੰ ਬੜੀ ਪਿਆਸ ਲੱਗੀ।
ਦੇਖੋ ਜੀ, ਲਾਚੀਆਂ,
ਇੱਧਰ ਉਧਰ ਵੇਖਣ ਲੱਗੇ, ਜੇ ਜਲ ਮਿਲੇ ਤਾਂ ਪੀ ਲਈਏ।
ਛੁਆਰੇ। ਹਾਂਜੀ, ਜਿਸ ਕਿਸੇ ਵੀਰ ਨੇ, ਭੈਣ ਭਰਾ ਨੇ, ਮਾਤਾ ਨੇ, ਬਜ਼ੁਰਗ ਨੇ ਆਉਣਾ ਤਾਂ 2 ਮਹੀਨੇ ਲਗਭਗ ਪਹਿਲਾਂ
ਕਿਤੇ ਪਾਣੀ ਨਾ ਨਜ਼ਰ ਆਇਆ। ਤਾਂ ਸਾਧ ਸੰਗਤ,
ਥੋੜ੍ਹੀ ਰਨਿੰਗ ਕਰਿਆ ਕਰੋ, ਸੈਰ ਸੂਰ ਕਰਿਆ ਕਰੋ, ਤਾਂ ਕਿ ਪਹਾੜੀ 'ਤੇ ਚੜ੍ਹਨਾ ਤੁਹਾਨੂੰ ਆਸਾਨ ਹੋ ਸਕੇ।
ਵੇਖਦੀ ਹੈ ਕਿ ਉਹ ਖੂੰਡੀ ਵਾਲਾ ਜਵਾਨ ਕਿੱਧਰ ਗਿਆ? ਉਹ ਹੁਣੇ ਤਾਂ ਅਜੇ ਇੱਥੇ ਸੀ ਤੇ ਇੱਕ ਸਕਿੰਟ ਦੇ ਅੰਦਰ ਕਿੱਧਰ ਅਲੋਪ ਹੋ ਗਏ?
ਅੱਗੇ ਜਾ ਕੇ ਫਿਰ ਸਾਹ ਵਗੈਰਾ ਦੀ ਦਿੱਕਤ ਆਉਂਦੀ ਹੈ, ਸੋ ਘੱਟ ਆਊਗੀ। ਹਾਂਜੀ, ਦੁਬਾਰਾ ਦੇਖੋ ਜੀ, ਆਹ ਸਿੱਧੀ ਚੜ੍ਹਾਈ ਆ ਗਈ ਜੀ।
ਤਾਂ ਗੁਰੂ ਪਿਆਰਿਓ, ਉਹ ਕੌਣ ਸੀ? ਉਹ ਤਾਂ ਕਲਗੀਧਰ ਪਾਤਸ਼ਾਹ ਦਾ ਭੇਜਿਆ ਹੋਇਆ ਸੇਵਾਦਾਰ ਸੀ।
ਬਜ਼ੁਰਗ, ਜਵਾਨ, ਬੱਚੇ ਸਾਰੇ ਦੇਖੋ ਯਾਤਰਾ ਕਰ ਰਹੇ ਨੇ ਜੀ।
ਗੁਰਸਿੱਖ ਜੋੜੀ ਤੇ ਉਹਨਾਂ ਦਾ ਬੱਚਾ ਪਾਣੀ ਪਾਣੀ ਕਰ ਰਹੇ ਨੇ।
ਆਹ ਦੇਖੋ ਸਾਡੇ ਫੈਮਿਲੀ ਮੈਂਬਰ ਯਾਤਰਾ ਕਰਦੇ।
ਬੱਚਾ ਵੀ ਕਹਿੰਦਾ ਕਿ ਮੰਮੀ, ਪਿਆਸ ਲੱਗੀ ਹੈ, ਪਾਣੀ ਪਿਆਓ।
ਉਰੇ ਆ ਕੇ ਜੀ ਰਸਤੇ ਦੇ ਵਿੱਚ ਦੋਨੋਂ ਨਦੀਆਂ ਇਕੱਠੀਆਂ ਹੁੰਦੀਆਂ ਨੇ ਜੀ।
ਜੰਗਲ ਵਿੱਚ ਪਾਣੀ ਕੌਣ ਪਿਆਵੇ?
ਆਹ ਦੇਖੋ ਜੀ, ਇੱਕ ਗੋਬਿੰਦ ਧਾਮ ਵਾਲੀ ਸਾਈਡ ਤੋਂ ਆਉਂਦੀ ਹੈ, ਇੱਕ ਇਸ ਸਾਈਡ ਤੋਂ ਉੱਪਰੋਂ ਆਉਂਦੀ ਹੈ ਜੀ।
ਤਾਂ ਉਸ ਗੁਰਸਿੱਖ ਜੋੜੀ ਨੂੰ ਖਿਆਲ ਆਇਆ ਕਿ ਆਉਣ ਜਾਣ ਵਾਲੀਆਂ ਸੰਗਤਾਂ ਦੇ ਪਾਸੋਂ ਸੁਣਦੇ ਹੁੰਨੇ ਐ ਕਿ ਇੱਥੋਂ ਇੱਕ ਸੇਵਕ ਸੇਵਾਦਾਰ ਸੰਗਤਾਂ ਨੂੰ ਜਲ ਛਕਾਉਣ ਦੀ ਨਿਸ਼ਕਾਮ ਸੇਵਾ ਕਰਦਾ ਹੈ ਤੇ ਸੰਗਤਾਂ ਨੇ ਉਸ ਦਾ ਨਾਮ ਭਾਈ ਕਨ੍ਹਈਆ ਰੱਖ ਦਿੱਤਾ।
ਇਹ ਦੋਨੋਂ ਨਦੀਆਂ ਇਕੱਠੀਆਂ ਹੁੰਦੀਆਂ ਨੇ। ਜਿੱਥੇ ਇਹ ਪੁਰਾਣਾ ਪੁਲ ਸੀਗਾ, ਉਹਦੀ ਥਾਂ ਤੇ ਨਵਾਂ ਪੁਲ ਬਣ ਚੁੱਕਿਆ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ। ਦੇਖੋ ਜੀ, ਇਹ ਹੈਗਾ ਜੀ ਪੁਰਾਣਾ ਰਸਤਾ ਜੀ। ਆਹ ਦੇਖੋ ਕਿੰਨਾ ਤੇਜ਼ੀ ਨਾਲ ਪਾਣੀ ਵਗ ਰਿਹਾ ਜੀ। ਆਹ ਦੇਖੋ, ਇਹਦੇ ਉੱਪਰ ਜਾ ਕੇ ਇੱਕ ਛੋਟਾ ਪੁਲ ਹੈ ਜੀ ਤੇ ਉਹਦਾ ਵੱਡਾ ਪੁਲ ਹੈ ਜੀ। ਇਹ ਨਵਾਂ ਪੁਲ ਬਣਾਇਆ ਜੀ। ਆਹ ਦੇਖੋ ਜੀ, ਇੱਥੋਂ ਸਿੱਧੀ ਚੜ੍ਹਾਈ ਹੈ ਜੀ, ਬਿਲਕੁਲ ਸਿਖਰ ਤੇ ਜੀ।
ਤੇ ਜੇ ਉਹ ਆ ਜੇ ਨਾ, ਤਾਂ ਅਸੀਂ
ਬਹੁਤ ਜ਼ਿਆਦਾ ਜ਼ੋਰ ਲੱਗਦਾ ਜੀ ਤੇ
ਆਪਣੀ ਪਿਆਸ ਬੁਝਾ ਲਈਏ ਉਸ ਪਾਸੋਂ ਜਲ ਛਕ ਕੇ। ਤਾਂ ਸਾਧ ਸੰਗਤ ਫੇਰ ਅਰਦਾਸ ਕਰਨ ਲੱਗੇ, ਕਲਗੀਧਰ ਪਾਤਸ਼ਾਹ ਕਰੋ ਕਿਰਪਾ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ।
ਤਾਂ ਸਾਧ ਸੰਗਤ, ਥੋੜੀ ਦੇਰ ਬਾਅਦ ਉਹ ਸੇਵਕ ਸੇਵਾਦਾਰ
ਆਹ ਗੁਰਦੁਆਰਾ ਸਾਹਿਬ ਹੈ ਜੀ। ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਮਾਰਕੀਟ ਹੈ ਜੀ।
ਗਲ ਵਿੱਚ ਚਾਰ ਬੋਤਲਾਂ ਪਾਈ ਉੱਪਰ ਆ ਗਿਆ ਤੇ ਕਹਿੰਦਾ, ਬਾਬਾ ਜੀ ਜਲ ਪੀਓ।
ਇਹ ਹੋਟਲ ਵਗੈਰਾ ਨੇ ਜੀ ਉਰੇ।
ਤੇ ਉਹ ਬੀਬੀ ਕਹਿੰਦੀ, ਭਾਈ ਕਨਈਆ, ਤੇਰੀ ਉਮਰ ਬਹੁਤ ਵੱਡੀ ਹੈ, ਪਿਆਸ ਡਾਢੀ ਲੱਗੀ ਹੋਈ ਸੀ, ਤੈਨੂੰ ਹੀ ਯਾਦ ਕਰ ਰਹੇ ਸੀ।
ਇਹ ਖਾਲਸਾ ਵਾਹਿਗੁਰੂ ਜੀ ਫਤਿਹ। ਗੁਰਦੁਆਰਾ ਗੋਬਿੰਦ ਧਾਮ ਇੱਥੇ ਪਹੁੰਚ ਗਏ ਸੀ ਅਸੀਂ ਤੇ ਰਾਤ ਨੂੰ ਰੁਕਣ ਲਈ, ਕਮਰਾ ਲੈਣ ਲਈ ਰਜਿਸਟ੍ਰੇਸ਼ਨ ਕਰਵਾਉਣੀ ਜ਼ਰੂਰੀ ਹੈ।
ਤਾਂ ਗੁਰੂ ਪਿਆਰਿਓ, ਪਾਣੀ ਪੀਤਾ
ਆਪਣੀ ਐਂਟਰੀ ਕਰਵਾਓ ਤੇ ਤੁਹਾਨੂੰ ਤਾਂ ਹੀ ਕਮਰਾ ਮਿਲੂਗਾ ਜੀ।
ਤੇ ਉਹ ਗੁਰਸਿੱਖ ਜੋੜੀ ਆਪਣੇ ਜਥੇ ਦੇ ਨਾਲ
ਟਾਈਮ ਨਾਲ ਆ ਕੇ ਆਪਣੀ ਤੁਸੀਂ ਐਂਟਰੀ ਕਰਵਾ ਸਕਦੇ ਹੋ। ਤੇ ਸੰਗਤ ਇਸ ਵਾਰ ਬਹੁਤ ਜ਼ਿਆਦਾ ਆਈ ਹੋਈ ਹੈ ਜੀ।
ਜਿਸ ਸੰਗਤ ਦੇ ਨਾਲ ਆਏ ਸਨ ਮਿਲ ਗਏ।
ਵਾਹਿਗੁਰੂ ਜੀ, ਇਹ ਉਹ ਸਥਾਨ ਹੈ, ਉਹ ਦਰਖਤ ਹੈ ਜਿਸ ਵਿੱਚ ਬਾਬਾ ਮੋਹਨ ਸਿੰਘ ਜੀ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਦੁਸ਼ਟ ਦਮਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਸ੍ਰੀ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ।
ਤੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਉਹ ਸੇਵਾਦਾਰ ਤਾਂ ਕੱਲ
ਹਾਂਜੀ ਸਾਧ ਸੰਗਤ ਜੀ, ਸਵੇਰ ਵੇਲੇ ਜੀ ਆਪਾਂ ਨੇ ਸਵੇਰੇ 4 ਵਜੇ ਇਸੇ ਰਸਤੇ ਨੂੰ ਜਾਣਾ
ਸ੍ਰੀਨਗਰ ਵਿਖੇ
ਸ੍ਰੀ ਹੇਮਕੁੰਟ ਸਾਹਿਬ।
ਸੰਗਤ ਨੇ ਵੇਖਿਆ ਸੀ, ਉਹ ਸਮਾਨ ਲਦਵਾ ਕੇ ਭੇਜ ਰਹੇ ਸਨ।
ਆਹ ਦੇਖੋ ਜੀ, ਇਹ ਪਹਾੜੀ ਦੇ ਨਾਲ ਨਾਲ ਜਾਣਾ ਜੀ ਆਪਾਂ ਨੇ।
ਤਾਂ ਗੁਰਸਿੱਖ ਜੋੜੀ ਬੜੀ ਹੈਰਾਨ ਹੋਈ,
ਆਹ ਤੁਸੀਂ ਦੇਖ ਸਕਦੇ ਜੀ। ਹਾਂਜੀ ਸਾਧ ਸੰਗਤ ਜੀ, ਸਵੇਰ ਵੇਲੇ ਗੁਰਦੁਆਰਾ ਸਾਹਿਬ ਤੋਂ ਆਪਾਂ ਨੇ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਤਕਰੀਬਨ 4 ਵਜੇ ਦੇ ਆਸ-ਪਾਸ ਤੁਰਨਾ ਹੈ ਜੀ।
ਆਪਸ ਵਿੱਚ ਗੱਲ ਕਰ ਰਹੇ ਨੇ ਕਿ ਉਹਨਾਂ ਨੂੰ ਤਾਂ ਉਸ ਭਾਈ ਕਨ੍ਹਈਏ ਨੂੰ, ਉਸ ਗੁਰੂ ਦੇ ਪਿਆਰੇ ਨੂੰ ਤਾਂ ਅਸੀਂ ਇੱਥੇ ਵੇਖਿਆ ਸੀ, ਅਸੀਂ ਪਾਣੀ ਪੀਤਾ।
ਤੇ ਇਸ ਰਸਤੇ
ਸਾਧ ਸੰਗਤ, ਸਾਰੀ ਸੰਗਤ ਬੜੀ ਹੈਰਾਨ ਹੈ।
ਹਾਂਜੀ ਗੁਰਦੁਆਰਾ ਗੋਬਿੰਦ ਧਾਮ ਦੀ ਇਹ ਮਾਰਕੀਟ ਹੈ ਜੀ।
ਦੂਸਰੇ ਦਿਨ ਜਦੋਂ ਗੋਬਿੰਦ ਘਾਟ ਤੇ ਸੇਵਾਦਾਰ ਮਿਲਿਆ, ਉਹਨੂੰ ਪੁੱਛਿਆ ਤਾਂ ਉਹ ਕਹਿੰਦਾ, ਮਾਤਾ ਜੀ, ਮੈਂ
ਆਹ ਦੇਖੋ ਜੀ, ਇਹ ਦੁੱਧ ਪੀਆ ਜੀ, ਗਰਮਾ ਗਰਮ ਗੁਲਾਬ ਜਾਮਣ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ।